ਦੋਸਤੋ, ਇਹ ਸ਼ਹਿਰ ਧਾਰੀਵਾਲ ਦਾ ਦਸ਼ਮੇਸ਼ ਮਲਟੀ ਸਪੈਸ਼ਲਿਟੀ ਹੋਸਪਿਟਲ ਵਾ, ਜਿਹੜਾ ਲਗਾਤਾਰ ਆਪਣੀਆਂ ਬਿਹਤਰ ਸਿਹਤ ਸੁਵਿਧਾਵਾਂ ਕਰਕੇ ਸਮੁੱਚੇ ਗੁਰਦਾਸਪੁਰ ਜ਼ਿਲ੍ਹੇ ਦੇ ਨਾਲ ਪੂਰੇ ਪੰਜਾਬ ਭਰ ਦੇ ਵਿੱਚ ਪ੍ਰਸਿੱਧੀ ਪ੍ਰਾਪਤ ਕਰ ਰਿਹਾ ਹੈ। ਇੱਥੇ ਆਧੁਨਿਕ ਤਰ੍ਹਾਂ ਦੀ ਟੈਕਨੀਕ ਦੇ ਨਾਲ ਹਰ ਤਰੀਕੇ ਦੇ ਇਲਾਜ ਕੀਤੇ ਜਾਂਦੇ ਹਨ। ਮਾਹਿਰ ਡਾਕਟਰਾਂ ਦੀ ਟੀਮ ਔਰ ਸਟਾਫ ਚੌਵੀ ਘੰਟੇ ਉਪਲਬਧ ਰਹਿੰਦਾ ਵਾ। ਸ਼ਹਿਰ ਧਾਰੀਵਾਲ ਦੇ ਵਿੱਚ ਇਹ ਹਸਪੀਟਲ ਆ। ਇੱਥੋਂ ਦੇ ਐਮ ਡੀ ਡਾਕਟਰ ਮੈਡਮ ਅੰਜੂ ਡਾਬ, ਜੋ ਕਿ ਜਨਾਨਾ ਰੋਗਾਂ ਦੇ ਮਾਹਿਰ ਹਨ, ਉਹਨਾਂ ਵੱਲੋਂ ਅੱਜ ਖਾਸ ਤੌਰ ਤੇ International women's Day ਦੇ ਉੱਤੇ ਇੱਕ ਐਲਾਨ ਕੀਤਾ ਗਿਆ ਹੈ। ਇਹ ਐਲਾਨ ਉਹਨਾਂ ਗਰਭਵਤੀ ਮਹਿਲਾਵਾਂ ਦੇ ਲਈ ਹੈ ਜਿਨ੍ਹਾਂ ਦਾ ਗਰਭ ਦਾ ਸਮਾਂ ਚੱਲ ਰਿਹਾ ਹੈ। ਗੱਲਬਾਤ ਦੌਰਾਨ ਮੈਡਮ ਐਮ ਡੀ ਅੰਜੂ ਡਾਬ ਨੇ ਕਿਹਾ ਕਿ ਗਰਭਵਤੀ ਔਰਤਾਂ ਦਾ ਬਿਹਤਰ ਇਲਾਜ ਉਹਨਾਂ ਦੇ ਹਸਪੀਟਲ ਵਿੱਚ ਲਗਾਤਾਰ ਕੀਤਾ ਜਾ ਰਿਹਾ ਹੈ। ਮੈਡਮ ਨੇ ਇਹ ਵੀ ਮਹਿਲਾਵਾਂ ਨੂੰ ਮੈਸੇਜ ਦਿੱਤਾ ਕਿ ਪ੍ਰੈਗਨੈਂਸੀ ਪੀਰੀਅਡ ਦੇ ਦੌਰਾਨ ਉਹ ਆ ਕੇ ਕਈ ਤਰ੍ਹਾਂ ਦੀਆਂ ਬਿਹਤਰ ਆਧੁਨਿਕ ਸੁਵਿਧਾਵਾਂ ਔਰ ਜਾਣਕਾਰੀ ਉਹਨਾਂ ਤੋਂ ਪ੍ਰਾਪਤ ਕਰ ਸਕਦੇ ਹਨ। ਇੱਥੇ ਹੀ ਹਸਪੀਟਲ ਵੱਲੋਂ ਇਹ ਵੀ ਐਲਾਨ ਕੀਤਾ ਗਿਆ ਹੈ ਕਿ ਬੱਚਾ ਪੈਦਾ ਹੋਣ ਦੇ ਸਮੇਂ ਡਿਲੀਵਰੀ ਦਾ ਜੋ ਖਰਚ ਹੈ, ਉਹ ਬਹੁਤ ਘੱਟ ਲਿਆ ਜਾਏਗਾ। ਖਾਸ ਤੌਰ ਤੇ ਜ਼ਰੂਰਤਮੰਦ ਪਰਿਵਾਰਾਂ ਦੀ ਮਦਦ ਕੀਤੀ ਜਾਵੇਗੀ।
ਸਤਿ ਸ਼੍ਰੀ ਅਕਾਲ, ਮੈਂ ਡਾਕਟਰ ਅੰਜੂ ਡੱਬ, ਦਸ਼ਮੇਸ਼ ਮਲਟੀ ਸਪੈਸ਼ਲਿਟੀ ਹਸਪੀਟਲ। ਮੈਂ ਗਾਇਨੇਕੋਲੋਜਿਸਟ, ਜਨਾਨਾ ਰੋਗਾਂ ਦੀ ਮਾਹਿਰ ਹਾਂ। ਅੱਜ ਵੂਮਨਸ ਡੇ ਹੈ ਤੇ ਮੈਂ ਸਾਰਿਆਂ ਨੂੰ ਇੱਥੇ ਹੈਪੀ ਵੂਮਨਸ ਡੇ ਕਵਾਂਗੀ। ਤੇ ਦੂਜਾ, ਇਸ ਦਿਨ ਅਸੀਂ ਅੱਜ ਇੱਕ ਨਵਾਂ ਆਪਣੇ ਹਸਪੀਟਲ ਦੀ ਤਰਫ ਤੋਂ ਇਨੀਸ਼ੀਏਟਿਵ ਲੈ ਕੇ ਆਏ ਹਾਂ, ਇੱਕ ਨਵਾਂ ਰੁਝਾਨ ਲੈ ਕੇ ਆਏ ਹਾਂ, ਜਿਸ 'ਚ Happy Patient and Happy Me, ਇਹ ਅਸੀਂ ਇਨੀਸ਼ੀਏਟਿਵ ਲੈ ਕੇ ਆਏ ਹਾਂ। ਇਸ 'ਚ ਮੈਂ ਇਹ ਦੱਸਣਾ ਚਾਹਾਂਗੀ, ਜਿੰਨੀ ਵੀ ਗਰਭਵਤੀ ਮਹਿਲਾਵਾਂ ਨੇ, ਪ੍ਰੈਗਨੈਂਟ ਫੀਮੇਲਸ ਨੇ, ਭਾਵੇਂ ਉਹ ਜਿਹੜੇ ਮਰਜ਼ੀ ਦਾਇਰੇ ਤੋਂ ਆ ਰਹੀਆਂ, ਅਸੀਂ ਇੱਥੇ ਉਹਨਾਂ ਦਾ ਇਲਾਜ ਕਰਾਂਗੇ ਰੀਜ਼ਨੇਬਲ ਰੇਟਸ ਤੇ। ਅ, ਬਾਕੀ ਜਿਹੜਾ ਹੈ ਅ, ਜਨੇਪੇ ਦੇ ਟਾਈਮ ਜਿਹੜੀ ਆ ਕਾਫੀ ਤਰ੍ਹਾਂ ਦੀ ਦਿ- ਅ, ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਫੈਮਲੀਜ਼ ਨੂੰ, ਪੇਸ਼ੈਂਟਸ ਨੂੰ। ਸ- ਮੈਂ ਤੇ ਮੇਰੀ ਟੀਮ ਇੱਥੇ ਉਹਨਾਂ ਦੀ ਇਸ ਚੀਜ਼ ਦੇ ਲਈ ਅਸੀਂ ਹਾਜ਼ਰ ਹਾਂ। ਤੇ ਮੈਂ ਇਹ ਕਹਿਣਾ ਚਾਹਾਂਗੀ ਕਿ ਜਿਹੜਾ ਮਰਜ਼ੀ ਇੱਕ ਹੁੰਦਾ ਹੈ ਕਿ ਅ, ਸਾਡੇ ਦਸ਼ਮੇਸ਼ ਹਸਪੀਟਲ 'ਚ ਹਰ ਤਰ੍ਹਾਂ ਦੀ ਸੁਵਿਧਾਵਾਂ ਉਪਲਬਧ ਨੇ। ਮੈਂ ਗਰਭਵਤੀ ਮਹਿਲਾ ਨੂੰ ਮਹਿਲਾਵਾਂ ਨੂੰ ਇਹ ਕਹਿਣਾ ਚਾਹਾਂਗੀ ਕਿ ਜਦੋਂ ਤੁਸੀਂ ਗਰਭਵਤੀ ਹੁੰਦੇ ਹੋ, ਇੱਥੇ ਆਓ, ਆਪਣਾ ਰੂਟੀਨ ਚੈੱਕਅਪ ਕਰਵਾਓ। ਤੇ ਦੂਜਾ, ਮੈਂ ਸਾਰੀ ਭੈਣਾਂ ਨੂੰ ਇਹ ਕਹਿਣਾ ਚਾਹਾਂਗੀ ਕਿ ਇੱਥੇ ਕੋਈ ਟੈਨਸ਼ਨ ਦੀ ਲੋੜ ਨਹੀਂ ਹੈ। ਅਸੀਂ ਜਨੇਪੇ ਦਾ ਵੀ ਰੀਜ਼ਨੇਬਲ ਰੇਟ ਤੇ ਇਲਾਜ ਕਰ ਰਹੇ ਹਾਂ ਔਰ ਜਿਹੜੇ ਜ਼ਰੂਰਤਮੰਦ ਲੋਕ ਆ, ਉਹ ਇੱਥੇ ਆ ਕੇ ਇਸ ਸੁਵਿਧਾ ਦਾ ਫਾਇਦਾ ਚੱਕ ਸਕਦੇ ਨੇ। ਤੇ ਅਸੀਂ ਚਾਹੁੰਦੇ ਕਿ ਵੱਧ ਤੋਂ ਵੱਧ ਲੋਕੀ ਸਾਡੀ ਇਸ ਮੁਹਿੰਮ ਦੇ ਨਾਲ ਜੁੜਨ ਤੇ ਤਾਂ ਜੋ ਅਸੀਂ ਵਧੀਆ ਤਰੀਕੇ ਨਾਲ ਅ, ਜੱਚਾ ਬੱਚਾ ਦੋਨਾਂ ਦੀ ਸੇਫਟੀ ਹੋਵੇ ਔਰ ਕੋਈ ਪਾਕਟ ਤੇ ਵੀ ਤੁਹਾਡੇ ਮਤਲਬ ਕੋਈ ਦਿੱਕਤ ਨਾ ਆਵੇ, ਇੱਕ ਰੀਜ਼ਨੇਬਲ ਰੇਟ ਤੇ ਅਸੀਂ ਇਲਾਜ ਕਰ ਕਰੀਏ।
ਅ, ਮੈਂ ਦੱਸਣਾ ਚਾਹਾਂਗੀ, ਗਾਇਨੀ ਦੇ ਪੇਸ਼ੈਂਟ ਤੇ ਅਸੀਂ ਦੇਖ ਹੀ ਰਹੇ ਹਾਂ, ਬੀਇੰਗ ਅ ਗਾਇਨੋਕੋਲੋਜਿਸਟ, ਜਿਹੜੇ ਵੀ ਅ, ਪ੍ਰਸੂਤੀ ਪ੍ਰਸੂਤੀ ਦੇ ਨਾਲ ਜਾਂ ਜਾਂ ਜ- ਅ, ਜਨਾਨਾ ਰੋਗਾਂ ਦੇ ਜਿਹੜੇ ਵੀ ਪ੍ਰੋਬਲਮਸ ਆ ਰਹੀਆਂ, ਉਹ ਸਾਰਾ ਦੇਖ ਰਹੇ ਹਾਂ। ਅਲਟਰਾਸਾਊਂਡ ਅਸੀਂ ਇੱਥੇ ਕਰ ਰਹੇ ਹਾਂ, ਉਹਦੀ ਚੌਵੀ ਘੰਟੇ ਅ, ਸੁਵਿਧਾ ਹੈਗੀ ਆ। ਦੂਜਾ, ਅਸੀਂ ਔਰਥੋ ਦੇ ਹੱਡੀਆਂ ਦੇ ਡਾਕਟਰ ਜਿਹੜੇ ਉਹ ਸਾਡੇ ਨਾਲ ਅਟੈਚ ਨੇ। ਕੋਈ ਵੀ ਟੁੱਟ ਭੱਜ ਹੈਗੀ ਹੈ, ਐਕਸੀਡੈਂਟ ਕੇਸ ਹੈਗਾ, ਉਹ ਇੱਥੇ ਆਪਰੇਟ ਕੀਤਾ ਜਾਂਦਾ ਹੈ। ਬਾਕੀ ਹਰ ਤਰ੍ਹਾਂ ਦੀ ਸਰਜਰੀ, ਗਦੂਦਾਂ ਦੇ ਹੋ ਗਏ, ਅ, ਹਰਨੀਆਂ ਹੋ ਗਿਆ, ਪਿੱਤੇ ਦੇ ਆਪਰੇਸ਼ਨ, ਉਹ ਸਾਰੇ ਇੱਥੇ ਕੀਤੇ ਜਾਂਦੇ ਨੇ। ਔਰ ਇਵਨ ਅਸੀਂ ਹਾਇਰ ਜੋ ਆਪਰੇਸ਼ਨਸ ਨੇ, ਉਹ ਵੀ ਅਸੀਂ ਇੱਥੇ ਕਰ ਰਹੇ ਹਾਂ, ਜਿਸ ਤਰ੍ਹਾਂ ਕਿ ਪਲਾਸਟਿਕ ਸਰਜਰੀ ਹੋ ਗਈ ਜਾਂ ਫਿਰ ਨਿਊਰੋ ਸਰਜਰੀ ਹੈ, ਉਹ ਵੀ ਅਸੀਂ ਇੱਥੇ ਸੁਵਿਧਾਵਾਂ ਦੇ ਰਹੇ ਹਾਂ।